ਸ਼ਮਸ਼ਾਨ ਘਾਟ 'ਚ ਹੋ ਗਿਆ ਜੀ।
ਹਾਂ, ਉਧਰ ਬਹਿ ਜਾ, ਬਹਿ ਜਾ ਤੁਸੀਂ ਸਾਰਿਆਂ ਨੇ ਦੇਖਿਆ ਉਧਰ ਪਾਰਕ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਪਾਰਕ ਤੇ ਕਰ ਦਿੱਤਾ ਜੀ। ਹਾਂਜੀ, ਹੁਣ ਪਿੰਡ ਦੇ ਆਲੇ ਦੁਆਲੇ ਕਾਫੀ ਵਧੀਆ ਚੱਲਦਾ ਪਿਆ ਵਾ।
ਆਹ ਦੇਖੋ ਚੱਲਦੀ ਆ ਮਸ਼ੀਨ, ਉਹ ਦੇਖੋ ਕਿੰਨਾ ਵਧੀਆ।
ਪਰਸਨਲੀ ਬੜੀ ਖੁਸ਼ੀ ਹੁੰਦੀ ਹੈ ਨਾ ਨਾਲੇ, ਕਿਉਂਕਿ ਇਹ Sarpanch ਮੇਨ, ਇਹਨੂੰ ਬੜਾ ਉਤਸ਼ਾਹ ਹੈ ਇਹਦਾ ਪਿੰਡ ਦੇ ਕੰਮ। ਪਹਿਲਾਂ ਸਿਵਿਆਂ 'ਚ ਪਾਣੀ ਦੀ ਪ੍ਰੋਬਲਮ ਸੀ ਬਹੁਤ, ਇਹਨੇ ਕੰਮ ਕਰਾਇਆ ਨਾ। ਹੁਣ ਪਿੰਡ ਜ਼ਿਆਦਾ ਲੋਕ ਪੰਪ ਲੈ ਕੇ ਆਂਦਾ ਤੇ ਮੈਨੂੰ ਪਰਸਨਲੀ ਇਹ ਬਹੁਤ ਖੁਸ਼ੀ ਹੈ ਕਿ ਉਹ ਬੰਦਾ ਖਾਂਦਾ ਪੀਂਦਾ ਨਹੀਂ ਕੁਛ। ਤੁਹਾਨੂੰ ਪਤਾ ਹੁਣ ਜਿਹੜਾ ਬੰਦਾ Sarpanch ਹੀ ਸ਼ਰਾਬ ਪੀ ਕੇ ਰਾਤ ਨੂੰ ਲਾਹਣ ਨਾ ਪਿਆ ਹੋਵੇ ਤਾਂ ਉਹਨੇ ਪਿੰਡ 'ਚੋਂ ਨਸ਼ਾ ਕੀ ਬੰਦ ਕਰਾ ਲੈਣਾ ਹਨਾ, ਜਾਂ ਠੱਗੀਆਂ ਠੋਰੀਆਂ ਚੋਰੀਆਂ ਕੀ ਬੰਦ ਕਰਾ ਲੈਣੀਆਂ ਪਿੰਡ 'ਚੋਂ ਹਨਾ। ਪਰਸਨਲੀ ਤੁਸੀਂ ਵੀ ਪਿੰਡਾਂ ਦੇ ਵਿੱਚ ਹੈ ਨਾ ਰਹਿੰਦੇ ਆ, ਪਿੰਡਾਂ 'ਚ ਪਹਿਲਾਂ ਦੇਖਿਆ ਕਰੋ ਬੰਦਾ ਕਿ ਹਾਂ ਵੀ ਸ਼ਰਾਬੀ ਤਾਂ ਨਹੀਂ ਹੈਗਾ, ਇਹ ਤਾਂ ਨਹੀਂ ਸ਼ਰਾਬ ਪੀਤੀ ਬੋਤਲ ਉੱਧਰ ਚਲ ਗਏ, ਜਾਂ ਉੱਧਰ ਸ਼ਰਾਬ ਪਿਲਾ ਦਿੱਤੀ ਤਾਂ ਉੱਧਰ ਨੂੰ ਚਲ ਗਏ ਹੈ ਨਾ। ਸਟੈਂਡ ਜਿਹੇ ਵਾਲਾ ਬੰਦਾ ਦੇਖਿਆ ਕਰੋ। ਅਤੇ ਇਹ ਪਰਸਨਲੀ ਮੈਨੂੰ ਵਧੀਆ ਲੱਗਦਾ। ਇੱਕ ਮੈਂ Sarpanch ਨੂੰ ਇਹ ਕਿਹਾ, ਮੈਂ ਕਿਹਾ ਆਪਾਂ ਹੁਣ ਹੌਲੀ ਹੌਲੀ ਤੁਸੀਂ ਸਰਕਾਰ ਨਾਲ ਜਾਂ ਗੱਲ ਕਰੋ ਕਿ ਹੋਸਪਿਟਲ ਪਿੰਡ ਦੇ ਵਿੱਚ ਜਿੱਥੇ ਟੈਸਟ ਹੋ ਜਾਣ ਸਾਰੇ, ਬੜੇ ਟੈਸਟ ਵੀ ਛੋਟੇ ਵੀ, ਅਤੇ ਇੱਦਾਂ ਕੋਈ ਬਣ ਜਾਵੇ ਹੋਸਪਿਟਲ ਹੈ ਨਾ। ਥਾਂ ਮੈਂ ਕਿਹਾ ਮੈਂ ਦੇ ਦੂੰਗਾ, ਪੂਰਾ ਖੇਤ ਲੈਣਾ ਆ, ਵੀਡੀਓ ਬਣ ਰਹੀ ਹੈ ਜਵਾਨ ਆ। ਮੈਂ ਕਿਹਾ ਜੇ ਖੇਤ ਲੈਣਾ ਪੂਰਾ ਖੇਤ 'ਚ ਬਣਾਉਣਗੇ ਤਾਂ ਵੀ ਵਧੀਆ, ਜੇ ਥੋੜ੍ਹੇ ਥਾਂ 'ਚ ਬਣਾ ਦੇਣਗੇ ਤਾਂ ਵੀ ਮੈਂ ਦੇ ਦੂੰਗਾ। ਉਹ ਮੈਂ ਕਿਹਾ ਥੋੜ੍ਹੇ ਥਾਂ 'ਚ ਜੇ ਬਣ ਜਾਵੇ, ਕਿਉਂਕਿ ਫਿਲਹਾਲ ਮੇਰੀ ਇੰਨੀ ਕੁ ਔਕਾਤ ਆ ਕਿ ਮੈਂ ਦੇ ਸਕਦਾ ਥਾਂ। ਅਤੇ ਜਦੋਂ ਮੇਰੇ ਔਕਾਤ ਉਹ ਹੋ ਗਈ ਕਿ ਹਾਂ ਵੀ ਬਣਾ ਸਕਦੇ ਹਾਂ ਆਪਾਂ, ਪੂਰਾ ਬਣਾ ਕੇ ਆਪ ਦੇ ਸਕਦੇ ਹਾਂ, ਫਿਰ ਆਪਾਂ ਉਦੋਂ ਬਣਾ ਲਾਂਗੇ, ਉਦੋਂ ਕਰ ਲਾਂਗੇ ਹੈ ਨਾ। ਮੈਂ ਕਿਹਾ ਹੈ, ਮੈਂ ਕਿਹਾ ਤੁਸੀਂ ਕਰੋ ਟਰਾਈ ਵੱਡੇ ਉੱਤੇ ਅਫਸਰਾਂ ਨਾਲ। ਚਲੋ ਕੋਈ ਨਹੀਂ, ਉਹ ਲੱਗਾ ਹੈ Sarpanch ਕਰਨ, ਬਾਕੀ ਕੋਈ ਨਹੀਂ, ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਫਿਰ ਅਗਾਂਹ ਹੋਰ ਮੇਰੇ ਕੋਲ ਪੈਸਾ ਮੈਂ ਫਿਰ ਸਾਰਾ ਬਣਾ ਲੂੰਗਾ। ਅਤੇ ਇਹ ਆ ਇੱਕ ਮੈਨੂੰ ਹੁੰਦਾ ਕਿ ਐਂਬੂਲੈਂਸ ਹੋਵੇ ਪਿੰਡ ਦੇ ਵਿੱਚ। ਇੱਕ ਮੈਂ Sarpanch ਨੂੰ ਕਹਿ ਦਿੱਤਾ ਕਿਸੇ ਵੀ ਭੈਣ ਦਾ ਵਿਆਹ ਆ ਜਾਂ ਕਿਸੇ ਨੂੰ ਗੱਡੀ ਦੀ ਲੋੜ ਆ ਜਾਂ ਕੋਈ ਉੱਦਾਂ ਪ੍ਰੋਬਲਮ ਹੈ, ਗੱਡੀ ਮੇਰੀ ਖੜ੍ਹੀ ਆ, ਲੈ ਜਾ ਕਰਨ ਜਿੱਦਾਂ ਮਰਜ਼ੀ ਹੈ ਨਾ। ਉਹਨਾਂ ਨੇ ਕਹਿ ਦਿੱਤਾ ਆ। ਮੈਂ ਕਿਹਾ ਕੋਈ ਵੀ ਇਹਨੇ ਕਿਹੜਾ ਧਾਰਾਂ ਦੇਣੀਆਂ ਜਾਂ ਸਾਧਨ ਸੂਧਨ ਇੱਥੇ ਹੀ ਰਹਿ ਜਾਣੇ ਆ। ਕਿਉਂਕਿ ਮੈਂ ਨਾ ਇੱਕ ਵਾਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਸੀਗਾ, ਬੰਦਾ ਮੇਰੇ ਕੋਲੇ ਖੜ੍ਹਾ ਸੀ, ਉਹਨੇ ਟਰੈਲੀ ਨੂੰ ਨਾ ਕਰਤੀ, ਮੈਨੂੰ ਬਹੁਤ ਹੋਇਆ ਹੈ ਨਾ। ਮੈਂ ਕਿਹਾ ਪਰਮਾਤਮਾ ਯਾਰ, ਮੈਂ ਕਿਹਾ ਕੋਈ ਨਹੀਂ, ਟਰੈਕਟਰ ਟਰੈਲੀ ਵੀ ਲਵਾਂਗੇ ਕਈ ਵਾਰੀ ਹੈ ਨਾ, ਕਿ ਜੇ ਕਿਸੇ ਨੇ ਵਾਹੁਣਾ ਜਾਂ ਟਰੈਲੀ। ਮੇਰੀ ਸੋ thinking ਇੱਦਾਂ ਹੈ ਕਿ ਹਾਂ ਵੀ ਖੜ੍ਹੇ ਹੋਣ ਸਾਧਨ, ਅਗਲਾ ਜਿੱਦਾਂ ਮਰਜ਼ੀ ਲਿਆਵੇ ਵਾਹਵੇ ਕਰੇ ਹੈ ਨਾ। ਕੀ ਲੈ ਜਾਣਾ ਸਾਲਾ ਸਾਧਨ ਤੋਂ ਹੈ ਨਾ, ਦੋ ਧਾਰਾਂ। ਇੱਕ ਇਹ ਆ, ਬਾਕੀ ਹੈਗਾ ਸਾਰੇ ਆਲੇ ਦੁਆਲੇ ਬੂਟੇ ਲਾ ਜਾਣ। ਜੇ ਕਿਸੇ ਨੇ ਸੜਕਾਂ ਦੇ ਨਾਲੋਂ ਬੰਨੇ ਵੀ ਵਾਹੇ ਹੋਏ ਆ, ਜਾਂ ਕਈ ਰਲਾ ਲੈਂਦੇ ਆ ਨਾ। ਮੈਂ ਕਿਹਾ ਇਹ ਕੰਪਲੇਂਟ ਪਾ ਕੇ ਅਤੇ ਜਾਂ ਇਹ ਵੀ ਕਰਾਓ ਹੈ ਨਾ ਕਿ ਹਾਂ ਵੀ ਸਾਰੇ ਬੂਟੇ ਲਾ ਜਾਣ, ਪਿੰਡ ਵੜਦੇ ਨੇ ਸੋਹਣਾ ਲੱਗੇ ਯਾਰ ਪਿੰਡ ਹੈ ਨਾ। ਅਤੇ ਨਾਲੇ ਮੈਂ Sarpanch ਸਾਡੇ ਨਾ ਮੈਨੂੰ ਇਹ ਹੁੰਦਾ ਕਿ ਸਾਲਾ ਕੋਈ ਪੱਖਪਾਤ ਜਿਹਾ ਨਾ ਹੋਵੇ ਹੈ ਨਾ। Sarpanch ਨੂੰ ਮੈਂ ਇਹ ਵੀ ਕਿਹਾ, ਮੈਂ ਕਿਹਾ ਕਿ ਹਾਂ ਵੀ ਜਿਹਨੇ ਨਹੀਂ ਵੀ ਵੋਟ ਪਾਈ ਕਦੇ ਇੱਦਾਂ ਨਹੀਂ ਰੱਖਣਾ ਹੈਗਾ, ਉਹਦਾ ਕੰਮ ਪਹਿਲਾਂ ਕਰਨਾ, ਜਿਹਨੇ ਪਾਈ ਆ ਉਹ ਭਾਵੇਂ ਬਾਅਦ 'ਚ ਉਹਦਾ ਹੋ ਜਾਵੇ ਹੈ ਨਾ ਕੰਮ। ਆਪਾਂ ਇੱਦਾਂ ਮਨ 'ਚ ਨਹੀਂ ਰੱਖਣਾ ਯਾਰ ਇਹਨਾਂ ਨੇ ਪਾਈ, ਜਿੱਦਾਂ ਪਾਰਟੀ ਪਾਈ, ਤੁਹਾਨੂੰ ਪਤਾ ਪਿੰਡਾਂ 'ਚ ਘੜੰਮ ਚੌਧਰੀ ਹੁੰਦੇ ਹੀ ਆ ਨਾ, ਕਿ ਹਾਂ ਵੀ ਇਹਨਾਂ ਦਾ ਕਾਹਤੇ ਕਰਨਾ, ਇਹਨਾਂ ਨੇ ਕਿਹੜਾ ਵੋਟ ਪਾਈ ਹੈ ਨਾ। ਮੈਂ ਕਿਹਾ ਉਹ ਚੀਜ਼ਾਂ ਨਹੀਂ ਇੱਦਾਂ ਰੱਖਣੀਆਂ ਹੈਗੀਆਂ। ਅਤੇ ਬਾਕੀ ਸਭ ਤੋਂ ਵਧੀਆ ਇਹ ਹੈ ਕਿ ਉਹਦੇ ਘਰ 'ਚ ਨਸ਼ਾ ਹੈ ਨਹੀਂ Sarpanch ਦੇ। ਅਤੇ ਤੁਹਾਨੂੰ ਪਤਾ ਜੇ ਆਪਣੇ ਘਰ 'ਚ ਨਸ਼ਾ ਨਹੀਂ ਤਾਂ ਦੂਜੇ ਨੂੰ ਵੀ ਆਪਾਂ ਫੇਰ ਹੀ ਸੁਧਾਰ ਸਕਦੇ ਹਾਂ। ਅਤੇ ਹੋਰ ਵੀ ਕਈ ਕੰਮ ਆ ਕਹੇ ਆ ਮੈਂ, ਬਾਕੀ ਦੇਖੋ, ਬਾਕੀ ਜੇ ਇੱਦਾਂ ਹੋਸਪਿਟਲ ਆ ਟੈਸਟਾਂ ਦਾ ਜੇ ਤਾਂ ਹੋ ਜਾਊਗਾ ਸਭ ਤੋਂ ਵਧੀਆ ਆ, ਨਹੀਂ ਤਾਂ ਫਿਰ ਹੌਲੀ ਹੌਲੀ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪੇ ਫਿਰ ਕਰ ਲਾਂਗੇ ਸਟਾਰਟ, ਹੈ ਨਾ। ਜੇ ਆਪਾਂ ਹੁਣ ਵਾਹਿਗੁਰੂ ਨੇ ਇੰਨੇ ਜੋਗੇ ਕਰਤਾ ਕਿ ਆਪਾਂ ਖੇਤ ਥਾਂ ਦੇ ਸਕਦੇ ਹਾਂ, ਵਾਹਿਗੁਰੂ ਇੰਨੀ ਕਾਰ ਕੀਤੀ ਹੈ ਅਤੇ ਦਿਲ ਦਿੱਤਾ ਕਿ ਹਾਂ ਵੀ ਦੇ ਸਕਦੇ ਹਾਂ, ਅਤੇ ਪਰਮਾਤਮਾ ਉਹ ਵੀ ਦਿਨ ਵੀ ਦੂਰ ਨਹੀਂ ਹੈ ਨਾ, ਜਦੋਂ ਇੰਨੀ ਔਕਾਤ ਹੋ ਜੂਗੀ ਕਿ ਆਪੇ ਬਣਾ ਕੇ ਦੇ ਦਾਂਗੇ, ਚੱਕੋ Sarpanch ਸਾਹਿਬ ਆਪਾਂ ਨਾਲ ਲੱਗ ਕੇ ਆਪੇ ਹੀ ਕਰਦੇ ਆ, ਹੈ ਨਾ। ਸੋ ਇਹ ਗੱਲਾਂ ਬਾਤਾਂ ਮੇਰੀ thinking ਇੱਦਾਂ ਆ, ਨਾ ਮੈਂ ਇੱਥੇ ਸਰਪੰਚੀ ਲੈਣੀ ਹੈ, ਨਾ ਮੈਂ ਕੁਛ ਕਰਨਾ ਹੈ, ਹੈ ਨਾ। ਇੱਕ ਤਾਂ ਹੋਵੇ ਚਲੋ ਬੰਦੇ ਨੇ ਅਗਾਂਹ Sarpanch ਬਣਨਾ ਤਾਂ ਬੰਦਾ ਕੰਮ ਕਰਾ ਰਿਹਾ, ਹੈ ਨਾ। ਮੇਰੇ ਤਾਂ ਪਤਾ ਨਹੀਂ ਮੈਂ ਕਦੋਂ ਚੜ੍ਹ ਜਾਣਾ ਬਾਹਰ ਨੂੰ, ਹੈ ਨਾ, ਚੱਲ ਜਾਣਾ ਹੈ, ਕਿਉਂਕਿ ਮੇਰੀ ਤੁਹਾਨੂੰ ਪਤਾ ਹੈ ਜਦ ਫੈਮਿਲੀ ਉੱਥੇ ਆ ਸਾਰੀ ਕੋਲ, ਫਿਰ ਅਗਾਂਹ ਮੈਨੂੰ ਜਾਣਾ ਹੀ ਪੈਣਾ, ਹੈ ਨਾ। ਉੱਦਾਂ ਚੱਲ ਕਦੀ ਬੰਦਾ ਆ ਜਾਂਦਾ, ਪਰ ਪਿੰਡ ਲਈ ਮੇਰੀ ਇੱਦਾਂ thinking ਆ ਕਿ ਹਾਂ ਵੀ ਕਿਸੇ ਨੂੰ ਗੱਡੀ ਦੀ ਲੋੜ ਆ, ਅਗਲਾ ਜਦੋਂ ਮਰਜ਼ੀ ਆ ਕੇ ਗੱਡੀ ਲੈ ਜਾਵੇ, ਕਿਸੇ ਨੂੰ ਲੋੜ ਹੋਵੇ, ਜਾਣੀ ਕਿ ਕੋਈ ਔਖ ਨਾ ਹੋਵੇ। ਕੋਈ ਮਾਤੜ ਸਾਥੀ ਮੇਰੇ ਵਰਗਾ, ਉਹਨਾਂ ਨੇ ਟੈਸਟ ਕਰਾਉਣੇ, ਪਿੰਡ 'ਚ ਟੈਸਟ ਹੋਣ ਸਾਰੇ, ਜਾਂ ਕੋਈ ਵਧੀਆ ਲੈਬ ਹੋਵੇ, ਜਾਂ ਛੋਟਾ ਯਾਨੀ ਕਿ ਹਸਪਤਾਲ ਹੋਵੇ ਭਾਵੇਂ ਹੋਵੇ ਜ਼ਰੂਰ, ਜਿੱਦਾਂ ਅਗਾਂਹ ਨਾ ਜਾਣਾ ਪਵੇ, ਹੈ ਨਾ। ਜਾਂ ਐਂਬੂਲੈਂਸ ਹੋਵੇ ਇੱਕ, ਕੋਈ ਐਮਰਜੈਂਸੀ ਅਗਾਂਹ ਰੈਫਰ ਕਰਨਾ, ਉਹ ਸਿਸਟਮ ਹੋਣਾ ਚਾਹੀਦਾ ਹੈ। ਚਲੋ ਦੇਖੋ ਇਨਸ਼ਾ ਅੱਲਾ ਇਨ ਫਿਊਚਰ ਦੇ ਵਿੱਚ। ਚਲੋ ਗਾਇਸ, ਇੰਨੀਆਂ ਕੁ ਸੀਗੀਆਂ ਗੱਲਾਂ ਬਾਤਾਂ ਆਪਣੀ ਤੁਹਾਡੇ ਵਧੀਆ ਹੈ ਨਾ। ਨਾਲੇ ਵੀਡੀਓ ਮੈਂ ਪੋਸਟ ਕਰ ਦੇਣੀ ਹੈ ਨਾ, ਨਾ ਮੈਂ ਮੁੱਕਰ ਸਕਦਾ ਕਿ ਹਾਂ ਵੀ ਤੂੰ ਤਾਂ ਕਿਹਾ ਸੀ ਲੈ ਯਾਰ, ਉੱਧਰੋਂ ਪਾਸ ਹੋ ਗਿਆ, ਕਹਿੰਦੇ ਬਣਾ ਦਿੰਦੇ ਹਾਂ, ਤੂੰ ਥਾਂ ਨਹੀਂ ਦੇਣ ਡਿਆ। ਸੋ ਇਹ ਵੀਡੀਓ ਪੋਸਟ ਕਰ ਦੇਣੀ ਆ। ਤੇ ਬਾਕੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ 'ਤੇ ਟਰੈਲੀਆਂ ਦੀ ਲੋੜ ਸੀ, ਉੱਦਾਂ ਤਾਂ ਹਜ਼ਾਰਾਂ ਟਰੈਲੀਆਂ ਆ ਜਾਂਦੀਆਂ, ਪਰ ਉਹ ਗੱਲ ਮੇਰੇ ਦਿਲ 'ਤੇ ਬਹੁਤ ਲੱਗੀ ਯਾਰ। ਮੈਂ ਕਿਹਾ ਇੱਦਾਂ ਕੋਈ ਗੱਲ ਨਹੀਂ, ਟਰੈਕਟਰ ਟਰੈਲੀ ਵੀ ਲਵਾਂਗੇ ਇੱਕ ਵਾਰੀ, ਹੈ ਨਾ। ਸੋ ਆਹ ਗੱਲਾਂ ਬਾਤਾਂ ਸੀ ਬਾਬੇ, ਮਿਲਦੇ ਹਾਂ ਨਵੇਂ Vlog ਦੇ ਵਿੱਚ। ਗਲਤੀ ਭੁੱਲ ਚੁੱਕ ਮਾਫ, ਟੇਕ ਕੇਅਰ।